ਜਿਹੜੇ ਨਹੀਂ ਪਾਰੋ ਲੈ ਸਕਦੇ ਉਹ ਇਹੀ ਪਾਣੀ ਪੀਦੇ ਆ ਕਾ ਕਹਿ ਥੱਕ ਜਾਂਦੇ ਕਾਉਂਸਲਰ ਨੂੰ ਆ ਰਹੇ ਆ ਜੀ ਆ ਰਹੇ ਆ ਅੱਧਰ ਵੇਖੋ ਕੂੜੇ ਦੇ ਢੇਰ ਤੁਸੀਂ ਸਾਡੇ ਕਮ ਸੇ ਕਮ ਗਟਰ ਜਿਹੜੇ ਸੀਵਰੇਜ ਜਿਹੜੇ ਬਲੌਕ ਪਏ ਹੋਏ ਪਿਛਲੇ ਦੋ ਦੋ ਮਹੀਨਿਆਂ ਤੋਂ ਕਮ ਸੇ ਕਮ ਤੁਸੀਂ ਉਹ ਸਾਫ ਕਰਾ ਦਿਓ ਕੂੜਾ ਤੁਸੀਂ ਨਹੀਂ ਚੁਕਾ ਸਕਦੇ ਸਫਾਈ ਦਾ ਕੰਮ ਵੇਰ ਕੇ ਚੱਲੰਦਾ ਤੇ ਭਾਜੀ ਕਾਰਪੋਰੇਸ਼ਨ ਦਾ ਪਾਣੀ ਇੱਥੇ ਬਲੌਕ ਕੀਤਾ ਪਿਆ ਮਾਰ ਗਲੀ ਨੰਬਰ 9 ਵਾਰਡ ਨੰਬਰ 15 ਹਾਂ ਜੀ ਮੈਂ ਤੇ ਆਪਣੇ ਕਾਉਂਸਲਰ ਨੂੰ ਵੀ ਕਾਰਪੋਰੇਸ਼ਨ ਦਫ਼ਤਰ ਵੀ ਕੰਪਲੇਂਟ ਆ ਪਾ ਪਾ ਕੇ ਥੱਕ ਗਏ ਜੀ ਕਾਉਂਸਲਰ ਨੂੰ ਕਹਿੰਨੇ ਆ ਮੈਂ ਆ ਰਿਆਂ ਜੀ ਆ ਰਿਆਂ ਜੀ ਮੈਂ ਆਣਾ ਨਹੀਂ ਪਾਰਾ ਬੰਦਾ ਭੇਜਣ ਲੱਗਾ ਨਹੀਂ ਮੇਰੇ ਬੰਦੇ ਆ ਰਹੇ ਆ ਮੇਰੇ ਕੋਲ ਬੰਦੇ ਮੇਰੇ ਬਿਮਾਰ ਆ ਜੀ ਮੇਰੀ 1 ਮਹੀਨੇ ਤੋਂ ਪਾ ਜੀ ਪਾਣੀ ਦੀ ਮੁਸ਼ਕਲ ਆ ਕਹਿ ਕਹਿ ਥੱਕ ਜਾਂਦੇ ਕਾਉਂਸਲਰ ਨੂੰ ਆ ਰਹੇ ਆ ਜੀ ਆ ਰਹੇ ਅਦਰ ਵੇਖੋ ਕੂੜੇ ਦੇ ਢੇਰ ਆ ਦੇਖੋ ਬਿਮਾਰੀਆਂ ਫੈਲ ਜਾਂਦੀਆਂ ਕਾਉਂਸਲਰ ਨੂੰ ਕੋਈ ਫਰਕ ਹੀ ਨਹੀਂ ਆ ਕਾਉਂਸਲਰ ਨੂੰ ਕੋਹ ਸਾੜੀ ਲਪਾਵੇ ਭਰੇ ਪਏ ਆ ਲੋਕ ਮੈਂ ਕਹਿੰਦਾ ਘਰਾਂ ਦੇ ਟੇਰ ਲੱਗੇ ਪਏ ਜੀ ਕੂੜਿਆਂ ਦੇ ਕਾਉਂਸਲਰ ਸੁਣ ਕੇ ਨਹੀਂ ਰਾਜੀ ਇੱਕ ਦਿਨ ਦਾ 24 ਘੰਟੇ ਦਾ ਟਾਈਮ ਆ ਅਸੀਂ ਤਾਂ ਇਹ ਕਹਿੰਦੇ ਕਿ ਇਹ ਗੰਦ ਕਢਾਣਾ ਚਾਹੀਦਾ ਕਾਉਂਸਲਰ ਮੰਨ ਕੇ ਨਹੀਂ ਰਾਜੀ ਕਾਉਂਸਲਰ ਨੂੰ ਫੋਨ ਕਰੋ ਆ ਰਿਹਾ ਜੀ ਮੈਂ ਬੰਦਾ ਭੇਜ ਰਿਹਾ ਮੇਰੇ ਬੰਦੇ ਬਿਮਾਰ ਆ ਜੀ ਉਹ ਕਹਿੰਦਾ ਵੇਰ ਕੇ ਕਹਿੰਦਾ ਉਹ ਸਫਾਈ ਦਾ ਕੰਮ ਚੱਲਦਾ ਪਿਆ ਸਫਾਈ ਦਾ ਕੰਮ ਵੇਰ ਕੇ ਚੱਲੰਦਾ ਤੇ ਭਾਜੀ ਕਾਰਪੋਰੇਸ਼ਨ ਦਾ ਪਾਣੀ ਇੱਥੇ ਬਲਾਕ ਕੀਤਾ ਪਿਆ ਪਾਣੀ ਗੱਟਰ ਪਰ ਆ ਕੋਈ ਸੀਵਰੇ ਗੱਟਰ ਪਾਣੀ ਤਾਂਹੀਂ ਚਾਹਾਂਗੇ ਜਲਦੀ ਤੋਂ ਜਲਦੀ ਭਾਜੀ ਸਾਡੇ ਇਲਾਕੇ ਦਾ ਕੰਮ ਹੋਣਾ ਚਾਹੀਦਾ ਜੈਸੀ ਰਾਮ ਜੀ ਸਾਰੇ ਨੂੰ ਮੇਰਾ ਨਾਮ ਹੈ ਰਿਤਿਕ ਭੰਡਾਰੀ ਤੇ ਮੈਂ ਵਾਰਡ ਨੰਬਰ 15 ਗਲੀ ਨੰਬਰ 9 ਦਾ ਰਹਿਣ ਵਾਲਾ ਆ ਆ ਸਾਡੇ ਗਲੀ ਦੇ ਵਿੱਚ ਤਕਰੀਬਨ 1 ਮਹੀਨਾ ਇਹ ਤੋਂ ਉੱਪਰ ਹੋ ਚੁੱਕਾ ਹੈ ਨਾ ਹੀ ਕੋਈ ਕੂੜਾ ਚੁੱਕਣ ਵਾਲਾ ਆ ਰਿਹਾ ਤੇ ਨਾ ਹੀ ਕੋਈ ਸਫਾਈ ਨਾ ਹੀ ਮੱਛਰਾਂ ਵਾਸਤੇ ਜਿਹੜੇ ਵੀ ਆਂਦਾ ਹੈ ਤੇ ਇਹ ਸਾਡੇ ਘਰ ਦੇ ਵਿੱਚ ਜਿਹੜਾ ਪਾਣੀ ਹੈ ਇਹ ਕਾਲਾ ਪਾਣੀ ਬਿਲਕੁਲ ਗਟਰ ਦਾ ਗਾਰੇ ਵਾਲਾ ਪਾਣੀ ਹੈ ਜਿਹੜਾ 1 ਮਹੀਨੇ ਤੋਂ ਸਾਡੇ ਕੀ ਘਰਾਂ ਦੇ ਵਿੱਚ ਆ ਰਿਹਾ ਜੋ ਸਾਡਾ ਇਹ ਸਾਰੀ ਸਾਡੀ ਗਲੀ ਹੈ ਸਾਡਾ ਪਰਿਵਾਰ ਹੈ ਇਹਨਾਂ ਦੇ ਬੱਚੇ ਇਹੀ ਪਾਣੀ ਪੀ ਰਹੇ ਆ ਜਿਹੜੇ ਨਹੀਂ ਬਾਹਰੋਂ ਲੈ ਸਕਦੇ ਉਹ ਇਹੀ ਪਾਣੀ ਪੀ ਰਹੇ ਆ ਜਿਹੜੇ ਲੈ ਸਕਦੇ ਆ ਉਹ ਬਾਹਰੋਂ ਪਾਣੀ ਲੈ ਕੇ ਪੀਂਦੇ ਆ ਜਿਨ੍ਹਾਂ ਦੀ ਈ ਨਹੀਂ ਜ਼ਿਆਦਾ ਇਨਕਮ ਵੀ ਨਹੀਂ ਹੈਗੀ ਉਹ ਵੀ ਸਿਰਫ ਸਾਡੇ ਕਾਉਂਸਲਰ ਕਰਕੇ ਜਾਂ ਕਾਰਪੋਰੇਸ਼ਨ ਕਰਕੇ ਸਾਨੂੰ ਇਹ ਪਾਣਾ ਪਾਣੀ ਪੀਣਾ ਪੀ ਰਿਆ ਸਾਡੇ ਵੱਲੋਂ ਜੀ ਪਿਛਲੇ 1 ਮਹੀਨੇ ਤੋਂ ਲਗਾਤਾਰ ਆਪਾਂ ਆਪਣੇ ਕਾਉਂਸਲਰ ਨੂੰ ਫੋਨ ਕਰ ਰਹੇ ਆ ਤੇ ਕਾਰਪੋਰੇਸ਼ਨ ਦੇ ਵਿੱਚ ਵੀ ਚਾਰ ਵਾਰੀ ਕੰਪਲੇਂਟ ਕਰਤੀ ਹੈ ਕਿ ਸਾਡੇ ਗਰੀ ਦੇ ਵਿੱਚ ਆਹ ਕੂੜਾ ਆ ਰਿਹਾ ਆ ਪਾਣੀ ਸਾਡੇ ਗਲੀ ਦੇ ਵਿੱਚ ਘਰਾਂ ਦੇ ਵਿੱਚ ਆ ਰਿਹਾ ਕਿ ਤੁਸੀਂ ਸਾਡੇ ਕਮ ਸੇ ਕਮ ਗੱਡਰੇ ਜਿਹੜੇ ਸੀਵਰੇਜ ਜਿਹੜੇ ਬਲੌਕ ਪਏ ਹੋਏ ਪਿਛਲੇ 2-2 ਮਹੀਨਿਆਂ ਤੋਂ ਕਮ ਸੇ ਕਮ ਤੁਸੀਂ ਉਹ ਸਾਫ ਕਰਾ ਦਿਓ ਕੂੜਾ ਤੁਸੀਂ ਨਹੀਂ ਚੁਕਾ ਸਕਦੇ ਕੂੜਾ ਆਪਾਂ ਲਿਫਾਫਿਆਂ ਚ ਪਾ ਪਾ ਕੇ ਇਕੱਠਾ ਕਰਕੇ ਘਰਾਂ ਦੇ ਅੰਦਰ ਰੱਖ ਰਹੇ ਆ ਟੈਰਿਸ ਟੈਰਿਸ ਤੇ ਰੱਖ ਰਹੇ ਆ ਪਰ ਤੁਸੀਂ ਕੂੜਾ ਨਹੀਂ ਚੁਕਾ ਸਕਦੇ ਪਾਣੀ ਤੇ ਸਾਫ ਕਰਾ ਦਿਓ ਪਰ ਇਹ ਪਾਣੀ ਵੀ ਨਹੀਂ ਸਾਫ ਕਰਾ ਰਹੇ 10 ਕਦਮ ਤੇ ਸਾਡੇ ਇੱਥੇ ਗੋਪਾਲ ਮੰਦਿਰ ਹੈ ਬਿਲਕੁਲ ਗਲੀ ਦੇ ਮੋੜ ਤੇ ਗੋਪਾਲ ਮੰਦਿਰ ਹੈ ਉਹਦੇ ਬਾਹਰ ਵੀ ਸੇਮ ਇੱਦਾਂ ਢੇਰ ਲਾ ਰੱਖਿਆ ਇਹਨਾਂ ਨੇ ਧਾਰਮਿਕ ਜਿਹੜੀ ਐਡੀ ਵਧੀਆ ਮਤਲਬ ਸਥਾਨ ਹੈਗਾ ਸਾਡੇ ਘਰ ਦੇ ਲਾਗੇ ਇਹਨਾਂ ਮਸ਼ਹੂਰ ਆ ਉਹਦੇ ਬਾਹਰ ਤੁਸੀਂ ਐਜ਼ ਇਟ ਇਜ਼ ਕੂੜਾ ਦਾ ਢੇਰ ਲਾਇਆ ਉਹਦੇ ਬਾਹਰ ਜਿਹੜੀ ਪਾਣੀ ਦੀ ਟੂਟੀ ਲੱਗੀ ਸਰਕਾਰੀ ਉਹਦੇ ਵਿੱਚ ਵੀ ਗਾਰੇ ਵਾਲਾ ਪਾਣੀ ਆ ਉਹਨਾਂ ਦੇ ਵਿੱਚ ਜੀ ਮੰਨਦੇ ਬਹੁਤ ਜ਼ਿਆਦਾ ਟੇਸ ਪਹੁੰਚਦੀ ਹੋएगी ਕਿ ਇੰਨਾ ਧਾਰਮਿਕ ਮੰਦਿਰ ਹੈਗਾ ਗਪਾਣਾ ਮੰਦਿਰ ਹਰ ਇੱਥੇ ਇੱਕ ਕ੍ਰਿਸ਼ਨ ਜੀ ਦਾ ਭੋਲੇ ਸ਼ੰਕਰ ਜੀ ਦਾ ਹਰ ਇੱਕ ਫੰਕਸ਼ਨ ਇੱਥੇ ਧੂਮਧਾਮ ਨਾਲ ਮਨਾਇਆ ਜਾਂਦਾ ਤੇ ਜਦੋਂ ਲੋਕੀ ਉਹਦੇ ਬਾਹਰ ਹੁਣ ਨਿਕਲਦੇ ਆ ਕੂੜਾ ਵੇਖ ਰਹੇ ਆ ਕਿ ਇੱਡਾ ਕੂੜੇ ਦਾ ਢੇਰ ਲਾਇਆ ਹੋਇਆ ਵਾ ਤੇ ਉਹਨਾਂ ਦੇ ਐਕਚੁਅਲੀ ਗੱਲ ਇਹ ਆ ਕਿ ਉਹਨਾਂ ਦੇ ਦਿਲ ਤੇ ਕਿੰਨੀ ਟੇਸ ਪਹੁੰਚਦੀ ਹੋएगी ਮੈਨੂੰ ਜੀ ਪਾਣੀ ਇੰਨਾ ਸਮੈਲ ਵਾਲਾ ਤੁਸੀਂ ਪਾਣੀ ਦੀ ਹਾਲਤ ਦੇਖ ਸਕਦੇ ਹੋ ਬਿਲਕੁਲ ਕਾਲਾ ਇਨੀ ਗਟਰ ਦੀ ਗਾਰੇ ਦੀ 스멜 ਆ ਰਹੀ ਹੈ ਪਾਣੀ ਦੇ ਵਿੱਚੋਂ ਬਿਲਕੁਲ ਜੀ ਸਾਡੀ ਗਲੀ ਦੇ ਵਿੱਚ ਚਾਰ ਘਰ ਹੈ ਉਹਨਾਂ ਦੇ ਬੱਚੇ ਆ ਛੋਟੇ ਛੋਟੇ 3 ਸਾਲ ਦੇ ਉਹ ਜਸਟ ਹਸਪੀਟਲ ਤੋਂ ਅੱਜ ਹੀ ਆਏ ਆ ਠੀਕ ਹੋ ਕੇ ਤੇ ਉਹ ਪਿਛਲੇ 1 ਮਹੀਨੇ ਤੋਂ ਹਸਪੀਟਲ ਦੇ ਵਿੱਚ ਦੱਸ ਸਾਡੇ ਵੱਲੋਂ ਵੀ ਆਲਟੀਮੇਟ ਦਿਨਾਂ ਦਾ ਤੇ ਦਿੱਤਾ ਹੀ ਨਹੀਂ ਜਾ ਸਕਦਾ ਕੰਮ ਸੇਕਮ ਆਪਾਂ ਚਾਹਨੇ ਆ ਤੁਹਾਡਾ ਕੱਲ ਸਵੇਰ ਤੱਕ ਇਹ ਕੂੜਾ ਚਕਾ ਦਿਓ ਪਾਣੀ ਚਕਾ ਦਿਓ ਜੇ ਕਾਉਂਸਲਰ ਆਡਾ ਨਹੀਂ ਇਹ ਕੰਮ ਕਰ ਸਕਦਾ ਜੇ ਉਹ ਮਤਲਬ ਵੋਟਾਂ ਲੈਣ ਵਕਤ ਤੇ ਹੀ ਆ ਜਾਂਦੇ ਗਲੀ 'ਚ ਮੂੰਹ ਚੁੱਕ ਕੇ ਕਿ ਸਾਨੂੰ ਵੋਟ ਦੇ ਦਿਓ ਜਾਂ ਆਪਾਂ ਨੂੰ ਕਾਉਂਸਲਰ ਬਤਾਓ ਆਪਾਂ ਤਾਂ ਇਹ ਆਡੀ ਗਲੀ 'ਚ ਸਟਰੀਟ ਲਾਈਟ ਟੁੱਟੇ ਨੂੰ ਸਾਜੀ तकरीबन 4-5 ਮਹੀਨੇ ਹੋ ਚੁੱਕੇ ਆ ਤੇ ਜਦੋਂ ਅਸੀਂ ਸਟਰੀਟ ਲਾਈਟ ਦੀ ਮੰਗ ਕਰਦੇ ਆ ਤਾਂ ਕਹਿੰਦੇ ਜੀ ਹਨ ਸਰਕਾਰ ਸਟਰੀਟ ਲਾਈਟ ਨਹੀਂ ਦਿੰਦੀ ਕਿਉਂਕਿ ਸਰਕਾਰ ਪਾਵਰ ਦੇ ਵਿੱਚ ਨਹੀਂ ਹੈਗੀ ਹੈ ਹਨਾ ਤੇ ਤੁਸੀਂ ਸਰਕਾਰ ਪਾਵਰ 'ਚ ਹੈਗੀ ਨਹੀਂ ਹੈਗੀ ਆਪਾਂ ਤੇ ਆਪਣੇ ਘਰ ਦੀਆਂ ਸੁਵਿਧਾਵਾਂ ਮੰਗਣੇ ਆ ਤੁਹਾਡੇ ਕੋਈ ਏਰੀਆ ਦੀਆਂ ਮੰਗਣੇ ਜਿਹੜੀ ਸਰਕਾਰ ਦੇ ਰਹੀ ਹੈ ਆਪਾਂ ਵੋਟਾਂ ਦਿੱਤੀਆਂ ਆ ਤੁਹਾਨੂੰ ਆਪਾਂ ਤੇ ਆਪਣੀ ਜਿਹੜੀ ਸਰਕਾਰੀ ਚੀਜ਼ਾਂ ਨੂੰ ਮਿਲਣੀਆਂ ਚਾਹੀਦੀਆਂ ਉਹ ਮੰਗ ਰਹੇ ਆ ਇਹ ਦੇਖੋ ਜੀ ਇਹ ਸਾਡੀ ਕੌਂਸਲਰ ਸਾਹਿਬ ਦਾ ਨੰਬਰ ਆ ਆਪਾਂ ਲਗਾਤਾਰ ਇਹਨਾਂ ਨੂੰ ਪਿਛਲੇ 1 ਮਹੀਨੇ ਤੋਂ ਫੋਨ ਕਰ ਰਹੇ ਆ ਕਿ ਸਾਡਾ ਇਹ ਕੂੜਾ ਚੁਕਾ ਦਿਓ ਸਾਡਾ ਪਾਣੀ ਜਿਹੜਾ ਹੈ ਸਾਫ਼ ਕਰਾ ਦਿਓ ਸਾਡੇ ਸਿਵਰੇ ਸਾਫ਼ ਕਰਾ ਦਿਓ ਪਰ ਨਾ ਤੇ ਕਾਉਂਸਲਰ ਸਾਹਿਬ ਵੱਲੋਂ ਫੋਨ ਚੁੱਕਿਆ ਜਾਂਦਾ ਹੈ ਜੇ ਚੁੱਕਿਆ ਜਾਂਦਾ ਹੈ ਤੇ ਟਾਈਮ ਦੇ ਦਿੱਤਾ ਜਾਂਦਾ ਹੈ ਤੇ ਜਾਂ ਕਹਿ ਦਿੱਤਾ ਜਾਂਦਾ ਹੈ ਕਿ ਮੈਂ ਕਹਿ ਦਿੱਤਾ ਬੰਦਿਆਂ ਨੂੰ ਉਹ ਆ ਜਾਂਦੇ ਪਰ ਕੂੜਾ ਚੁੱਕਣ ਨਾ ਆਂਦਾ ਨਾ ਕੋਈ ਸਿਵਰੇ ਸਾਫ਼ ਕਰਨ ਵਾਸਤੇ ਆਉਂਦੇ ਸਾਡੀ ਉੱਚ ਅਧਿਕਾਰੀਆਂ ਤਾਂ ਘਰੇ ਕੋਈ ਗੱਲਬਾਤ ਨਹੀਂ ਹੋਈ ਜੀ ਆਪਾਂ ਕੰਪਲੇਨ ਕੀਤੀ ਹੈ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਕੰਪਲੇਨ ਕੀਤੀ ਸੀ ਪਰ ਉਤੋਂ ਵੀ ਕੋਈ ਰਿਸਪੌਂਸ ਨਹੀਂ ਆਇਆ ਤੇ ਕਾਉਂਸਲਰ ਸਾਹਿਬ ਪਰ ਉਹਨਾਂ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਆਇਆ ਹੁਆ ਤੇ ਜੇ ਇਹ ਕਾਉਂਸਲਰ ਸਾਹਿਬ ਸਾਡੇ ਏਰੀਆ ਦਾ ਕੂੜਾ ਨਹੀਂ ਚੁਕਾ ਸਕਦੇ ਪਾਣੀ ਨਹੀਂ ਸਾਫ਼ ਕਰਾ ਸਕਦੇ ਸਾਡੀ ਮੇਅਰ ਸਾਹਿਬ ਅੱਗੇ ਬੇਨਤੀ ਹੈ ਕਿ ਸਾਡਾ ਕੂੜਾ ਚੁਕਾਇਆ ਜਾਵੇ ਸਾਡੇ ਘਰ ਦੇ ਵਿੱਚ ਜਿਹੜਾ ਗਾਰੇ ਦਾ ਪਾਣੀ ਆ ਰਿਹਾ ਉਹ ਸਾਫ਼ ਕਰਕੇ ਦਿੱਤਾ ਜਾਵੇ ਤੇ ਜੇ ਮੇਅਰ ਸਾਹਿਬ ਵੀ ਨਹੀਂ ਕਰ ਸਕਦੇ ਤੇ ਕਮਿਸ਼ਨਰ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡੇ ਟੱਬਰ ਸਾਡੀ ਫੈਮਿਲੀ ਸਾਡੀ ਗਲੀ ਸਾਡੇ ਬੱਚੇ ਬਿਮਾਰ ਨਾ ਪੈਣ ਮਰਨ ਤੋਂ ਬਚ ਜਾਣ ਤੇ ਕਿਰਪਾ ਕਰਕੇ ਸਾਡੇ ਘਰ ਦਾ ਪਾਣੀ ਤੇ ਕੂੜਾ ਸਾਡੇ ਏਰੀਆ ਦਾ ਸਾਫ਼ ਕਰਵਾ ਦਿਓ ਜੇ ਕੌਂਸ ਕਮਿਸ਼ਨਰ ਸਾਹਿਬ ਵੀ ਨਹੀਂ ਕਰਾ ਸਕਦੇ ਤੇ ਆਪਾਂ ਕਈਆਂ ਫੜ ਕੇ ਅੱਜ ਸ਼ਾਮ ਨੂੰ ਇਹ ਸਾਰਾ ਕੂੜਾ ਆਪ ਬੋਰੀਆਂ ਚ ਪਾ ਕੇ ਤੇ ਛਾਡਾਵਾਂਗੇ ਨਹੀਂ ਤੇ ਆਪਾਂ ਆਪਣੇ ਕੋਲੋਂ ਪੈਸੇ ਲਵਾ ਕੇ ਸੀਵਰੇਜ ਦੇ ਜਿਹੜੇ ਕੰਮ ਅਗੇ ਆ ਉਹ ਅੱਜ ਸ਼ਾਮ ਹੀ ਆਪਾਂ ਸ਼ਾਮ ਦੇ 5 ਵਜੇ ਤੱਕ ਵੇਟ ਕਰਾਂਗੇ ਆਪਾਂ ਕਿਉਂਕਿ 1 ਮਹੀਨੇ ਤੋਂ ਕਰ ਰਹੇ ਆ ਆਪਾਂ ਤੁਹਾਨੂੰ 2 ਦਿਨ ਦਈਏ 4 ਦਿਨ ਦਈਏ ਆਪਾਂ ਉਹ ਦਿਨ ਦੇਣਾ ਹੀ ਨਹੀਂ ਆ ਸ਼ਾਮ ਦੇ 5 ਵਜੇ ਤੱਕ ਕਲੀਅਰ ਕਟ ਕੌਂਸਲਰ ਸਾਹਿਬ ਕੋ ਟਾਈਮ ਹੈਗਾ ਜਾਂ ਤੇ ਆਦਾ ਕੰਮ ਕਰਾ ਦੇ ਨਹੀਂ ਤੇ ਹੀ ਆਪਣੇ ਜੇਬ ਤੋਂ ਪੈਸੇ ਲਾ ਕੇ ਤੇ ਮ्युनਿਸਪਲ ਕਾਰਪੋਰੇਸ਼ਨ ਦੇ ਬੰਦੇ ਲਵਾ ਕੇ ਗਲੀ ਸਾਰੀ ਸਾਫ਼ ਕਰਾਵਾਂਗੇ ਸੀਵਰੇਜ ਸੈੱਵ ਕਰਾਵਾਂਗੇ ਤੇ ਕੂੜਾ ਚ